ਸਰ, ਬਹੁਤ ਵੱਡਾ ਉਪਰਾਲਾ ਕੀਤਾ, ਕੀ ਕਹੋਗੇ?
ਉਪਰਾਲਾ ਤਾਂ ਵਾਹਿਗੁਰੂ ਦਾ ਹੈ ਜੀ, ਜਾਂ ਸੰਤਾਂ ਦਾ ਉਪਰਾਲਾ ਹੈ, ਜਾਂ ਸਮੂਹ ਸੰਗਤ ਦਾ, ਕਿਉਂਕਿ ਸੰਗਤ ਦੇ ਉਪਰਾਲੇ ਨਾਲ ਹੀ ਅਸੀਂ ਲੋਕ ਸੇਵਾ ਕਰ ਸਕਦੇ ਹਾਂ ਜੀ।
ਅੱਛਾ, ਜ਼ਰੂਰਤ ਕਿਵੇਂ ਪੈ ਗਈ ਜੀ ਆਸ਼ਰਮ ਬਣਾਉਣ ਦੀ?
ਦੇਖੋ, ਜ਼ਰੂਰਤ 5 ਸਾਲ ਪਹਿਲੇ ਸਾਡੇ ਕੋਲ, ਬਾਪੂ ਜੀ ਉਰੇ ਆਇਓ, ਤੇ ਸਰਦਾਰ ਮੁਖਤਿਆਰ ਸਿੰਘ ਜੀ ਸਾਡੇ ਕੋਲ ਖੰਨੇ ਦੇ ਨਾਲ ਗੋਬਿੰਦਗੜ੍ਹ ਕੋਲੋਂ ਸਾਡੇ ਕੋਲ ਆਏ ਸੀ। ਇਹਨਾਂ ਨੇ ਆਪਣੀਆਂ ਤਕਲੀਫਾਂ ਦੱਸੀਆਂ ਕਿ ਸਾਨੂੰ ਸਾਡੇ ਪਰਿਵਾਰ ਨੇ ਘਰੋਂ ਕੱਢ ਦਿੱਤਾ, ਮੈਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ। ਇਸ ਕਰਕੇ ਇਹਨਾਂ ਦੀਆਂ ਮਜਬੂਰੀਆਂ ਨੂੰ ਦੇਖਦੇ ਹੋਏ ਸਾਨੂੰ ਇਹ ਲੱਗਿਆ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਘਰਾਂ ਦੇ ਵਿੱਚ ਬੱਚਿਆਂ 'ਚ ਸੰਸਕਾਰ ਚੰਗੇ ਨਹੀਂ ਹੈਗੇ, ਉਹਨਾਂ ਲੋਕਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਜਿਹੜੇ ਬੱਚੇ ਦਰਕਾਰਦੇ ਆ, ਉਹਨਾਂ ਲਈ ਇਹ ਚੀਜ਼ ਹੋਣੀ ਬਹੁਤ ਜ਼ਰੂਰੀ ਹੈ। ਜਦ ਕਿ ਅਸੀਂ ਇਹਨਾਂ ਚੀਜ਼ਾਂ ਦੇ ਵਿਰੁੱਧ ਵੀ ਹਾਂ ਕਿ ਬਿਰਧ ਆਸ਼ਰਮ ਨਹੀਂ ਬਣਨੇ ਚਾਹੀਦੇ, ਪਰ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਜਦੋਂ ਬਜ਼ੁਰਗਾਂ ਨਾਲ ਧੱਕਾ ਹੁੰਦਾ ਹੈ, ਜਦੋਂ ਬਜ਼ੁਰਗਾਂ ਨੂੰ ਘਰੋਂ ਕੱਢਿਆ ਜਾਂਦਾ ਜਾਂ ਰੋਟੀ ਪਿੱਛੇ ਉਹਨਾਂ ਨੂੰ ਦਰਕਾਰਿਆ ਜਾਂਦਾ ਜਾਂ ਉਹਨਾਂ ਨੂੰ ਮਾੜੇ ਸ਼ਬਦ ਕਹੇ ਜਾਂਦੇ ਆ, ਇਸ ਕਰਕੇ ਇਹਨਾਂ ਨੂੰ ਤੇ ਬਜ਼ੁਰਗਾਂ ਕਰਕੇ ਸਾਨੂੰ ਇਹ 5 ਸਾਲ ਤੋਂ ਮਨ ਦੇ ਵਿੱਚ ਸੀਗਾ ਕਿ ਛੋਟਾ ਮੋਟਾ ਜਿਹਾ ਉਪਰਾਲਾ ਕਰਕੇ ਅਸੀਂ ਇਹ ਬਿਰਧ ਆਸ਼ਰਮ ਬਣਾਈਏ।
ਤੇ ਅੱਜ ਅਸੀਂ ਬੜੇ ਖੁਸ਼ ਨਸੀਬ ਹਾਂ, ਸਮੂਹ ਸੰਗਤਾਂ ਮਾਛੀਵਾੜੇ ਦੇ ਇਹ ਪਵਿੱਤਰ ਧਰਤੀ ਦੀਆਂ ਜਿਹੜੀਆਂ ਸੰਗਤਾਂ ਨੇ, ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਹੈ, ਜਿਹਦੇ ਨਾਲ ਇਹ ਅੱਜ ਸਾਡੇ 5 ਕਮਰੇ ਤਿਆਰ ਹੋ ਚੁੱਕੇ ਨੇ। ਔਰ ਇਸ ਦੀ ਓਪਨਿੰਗ ਜਿਹੜੀ ਹੈ 30 ਤਰੀਕ ਨੂੰ 9:30 ਵਜੇ ਧੰਨ ਧੰਨ ਸਵਾਮੀ ਸ਼ੰਕਰਾਨੰਦ ਜੀ ਮਹਾਰਾਜ ਭੂਰੀ ਵਾਲੇ ਧਾਮ ਤਲਵੰਡੀ ਖੁਰਦ ਤੋਂ ਇੱਥੇ ਆ ਕੇ ਬਜ਼ੁਰਗਾਂ ਨੂੰ, ਦੋ ਬਜ਼ੁਰਗ ਸਾਡੇ ਕੋਲ, ਇੱਕ ਸਰਦਾਰ ਮੁਖਤਿਆਰ ਸਿੰਘ ਜੀ ਖੜੇ ਨੇ, ਇੱਕ ਖੰਨੇ ਤੋਂ ਸਾਨੂੰ ਫੋਨ ਆਇਆ, ਉਹ ਦੋ ਬਜ਼ੁਰਗਾਂ ਨੂੰ ਦੋ ਕਮਰਿਆਂ ਦੀਆਂ ਚਾਬੀਆਂ ਦਿੱਤੀਆਂ ਜਾਣਗੀਆਂ ਜੀ।
ਕੀ ਕਾਰਨ ਹੈ ਜੀ ਪੀੜ੍ਹੀ ਬਜ਼ੁਰਗਾਂ ਨੂੰ ਸਾਂਭ ਨਹੀਂ ਰਹੀ?
ਦੇਖੋ, ਅੱਜ ਸਮਾਂ ਭਿਆਨਕ ਚੱਲ ਰਿਹਾ, ਜਿਹੜਾ ਆਪਾਂ ਇਹ ਸੋਚਦੇ ਹਾਂ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ, ਪੜ੍ਹਾਈ ਦੇ ਨਾਲ ਨਾਲ ਸਾਨੂੰ ਸੰਸਕਾਰ ਵੀ ਦੇਣੇ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਗੁਰੂਆਂ, ਪੀਰਾਂ, ਪੈਗੰਬਰਾਂ, ਸੰਤਾਂ, ਮਹਾਂਪੁਰਖਾਂ ਦੇ ਕੋਲ ਸੰਗਤ ਨਹੀਂ ਪ੍ਰਾਪਤ ਕਰਦੇ, ਕਿਉਂਕਿ ਜਦੋਂ ਬੱਚੇ ਪੜ੍ਹਦੇ ਆ ਉਹਨਾਂ ਨੂੰ ਪਹਿਲੇ ਹੀ ਹੋਸਟਲਾਂ 'ਚ ਪਾਇਆ ਜਾਂਦਾ। ਜਦੋਂ ਹੋਸਟਲਾਂ 'ਚ ਜਾ ਕੇ ਬੱਚਿਆਂ ਦਾ ਪਿਆਰ ਹੀ ਨਹੀਂ ਪੈਂਦਾ ਆਪਣੇ ਮਾਪਿਆਂ ਨਾਲ, ਇਹ ਕਾਰਨ ਉਸ ਕਰਕੇ ਹੁੰਦਾ ਹੈ ਕਿ ਪਿਆਰ ਹੁੰਦਾ ਨਹੀਂ ਤੇ ਫਿਰ ਬਜ਼ੁਰਗਾਂ ਨੂੰ ਉਸ ਸਮੇਂ ਤੇ ਆ ਕੇ ਦਰਕਾਰਿਆ ਜਾਂਦਾ।
ਕਹਿੰਦੇ ਵੀ ਬਜ਼ੁਰਗ ਤਾਂ ਘਰ ਦਾ ਜਿੰਦਾ ਹੁੰਦੇ ਆ, ਪਰ ਅੱਜ ਦੇ ਬੱਚੇ ਉਹ ਜਿੰਦਾ ਕਾਹਤੇ ਲਾਹ ਰਹੇ ਆ?
ਦੇਖੋ, ਮੇਰੀ ਇਹ ਆਪਣੀ ਸੋਚ ਦੇ ਮੁਤਾਬਕ ਜੇ ਆਪਾਂ ਇਹ ਚੀਜ਼ ਨੂੰ ਸੋਚਦੇ ਹਾਂ, ਮੈਂ ਕਈ ਵਾਰ ਇਹ ਗੱਲ ਰੱਖਦਾ ਕਿ ਬਜ਼ੁਰਗ ਜਿਹੜਾ ਘਰ ਦਾ ਲੋਕ ਹੁੰਦੇ ਨੇ ਔਰ ਉਸ ਚੀਜ਼ ਨੂੰ ਸਾਂਭਦੇ ਨੇ। ਮੈਂ ਕਈ ਵਾਰ ਇਹ ਸੋਚਦਾ ਕਿ ਬਜ਼ੁਰਗ ਜਦੋਂ ਸਾਡਾ ਇਹ ਚੈਰੀਟੇਬਲ ਹਸਪੀਟਲ ਜਿਹੜਾ 5 ਵਜੇ ਬੰਦ ਹੋ ਜਾਂਦਾ ਤਾਂ ਇਹ ਕੁਰਸੀ ਡਾਹ ਕੇ ਇੱਥੇ ਬੈਠੇ ਹੁੰਦੇ ਆ। ਇਹ ਬਹੁਤ ਵੱਡੀ ਸਾਨੂੰ ਇਹ ਸਹੂਲਤ ਹੈ। ਜੇ ਉਹ ਬੱਚੇ ਇਹ ਸਮਝਣ ਕਿ ਸਾਡੇ ਮਾਪੇ ਸਾਡੇ ਘਰੇ ਬੈਠ ਕੇ ਸਾਡਾ ਇੱਕ ਚੌਂਕੀਦਾਰਾ ਕਰਦੇ ਆ, ਚੌਂਕੀਦਾਰਾਂ ਨੂੰ ਆਪਾਂ ਕੀ ਦੋ ਟਾਈਮ ਦੀ ਰੋਟੀ ਨਹੀਂ ਦੇ ਸਕਦੇ? ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ ਕਿ ਹਰੇਕ ਆਦਮੀ ਆਪਣੇ ਘਰ ਦੇ ਵਿੱਚ ਅੱਜ ਕੱਲ੍ਹ ਚੌਂਕੀਦਾਰ ਰੱਖਦਾ, ਉਹਨੂੰ ਤਨਖਾਹ ਵੀ ਦਿੱਤੀ ਜਾਂਦੀ ਹੈ, ਉਹਨੂੰ ਰੋਟੀ ਪਾਣੀ ਵੀ ਦਿੱਤਾ ਜਾਂਦਾ। ਇਸ ਕਰਕੇ ਜੇ ਸਾਡੇ ਬਜ਼ੁਰਗ ਸਾਡੇ ਇੰਨਾ ਕੁਛ ਕਰਦੇ ਹੋਏ ਸਾਰੀ ਜ਼ਿੰਦਗੀ ਆਪਣੇ ਬੱਚਿਆਂ ਵਾਸਤੇ ਕਮਾਉਂਦੇ ਆ, ਤਾਂ ਜੇ ਉਹਨਾਂ ਨੂੰ ਅਸੀਂ ਦੋ ਟਾਈਮ ਦੀ ਰੋਟੀ, ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰਦੇ ਤਾਂ ਸਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਸੋ ਗੁਰਬਾਣੀ ਦੇ ਵਿੱਚ ਵੀ ਆਉਂਦਾ, ਜੇ ਬਜ਼ੁਰਗਾਂ ਦਾ ਸਤਿਕਾਰ ਕਰੀਏ, ਬਜ਼ੁਰਗਾਂ ਦੇ ਪੈਰੀਂ ਹੱਥ ਲਾ ਕੇ ਜੇ ਅਸੀਂ ਆਪਣੇ ਕੰਮ ਨੂੰ ਜਾਂਦੇ ਹਾਂ ਤਾਂ ਮੈਨੂੰ ਇਹ ਲੱਗਦਾ ਕਿ ਹਰੇਕ ਕੰਮ ਸਾਡਾ ਸਫਲ ਹੁੰਦਾ। ਸੋ ਮੈਂ ਤਾਂ ਨਵੀਂ ਪੀੜ੍ਹੀ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਬਜ਼ੁਰਗਾਂ ਦਾ ਸਤਿਕਾਰ ਕਰੋ। ਜੇ ਤੁਸੀਂ ਬਜ਼ੁਰਗਾਂ ਦਾ ਸਤਿਕਾਰ ਕਰੋਗੇ, ਉਹਨਾਂ ਦੇ ਚਰਨਾਂ ਦੇ ਪੈਰੀਂ ਹੱਥ ਲਾ ਕੇ ਸਵੇਰ ਨੂੰ ਆਪਣੇ ਕੰਮ ਤੇ ਜਾਓਗੇ, ਤੁਸੀਂ ਖੁਸ਼ੀ-ਖੁਸ਼ੀ ਆਪਣੇ ਘਰ ਦੇ ਵਿੱਚ ਆਓਗੇ।